ਸਤਿ ਸ੍ਰੀ ਅਕਾਲ ਜੀ। ਆਹ ਮੁੰਡੇ ਲਾਉਂਦੇ ਗੇਮ ਆਪਣੇ ਪਿੰਡ ਕਿਸ਼ਨਪੁਰੇ ਵਾਲੇ ਤੇ ਮਾਣੋ ਆਨੰਦ ਕਬੱਡੀ ਦਾ।
ਕਾਲੂ ਖੜਾ, ਕਿੰਨੀ ਰੇਡ ਹੋ ਗਈ ਆ।
ਇਹ ਨਵੇਂ ਐਤਕੀ ਪੱਠੇ ਗਰਾਊਂਡਾਂ 'ਚ ਦੇਖਣ ਨੂੰ ਮਿਲਣਗੇ ਕਿਸ਼ਨਪੁਰੇ ਦੇ। ਲੈ ਵੀ ਭੀਮ, ਚੱਕ ਲਾ ਕਰਾਂ ਰੱਬ ਦਾ ਨਾਂ ਲੈ ਕੇ। ਹਾਂ, ਮਾਰਿਆ ਜੰਪ।
ਆ ਨਹੀਂ ਫੜਦਾ ਤੇਰਾ। ਚੱਲ ਲੱਗੇ ਸੱਟ ਚ ਆ ਗਿਆ ਬੰਦਾ।
ਐ ਭੀਮ ਨੂੰ ਪਿਛ- ਪਿਛਲੇ ਸਾਲ ਅਮ, ਛਤਰਾ ਖਵਾਇਆ ਸੀਗਾ, ਤਕੜਾ ਮੁੰਡਾ ਐਨ ਢੱਡ ਢੁੱਡ ਕੱਢੀ ਫਿਰਦਾ।
ਟੱਟ ਟੁੱਟ ਕੱਢੇ ਪੂਰੇ।
ਹਾਂ।
ਜਲਦੀ ਹਾਂ, ਚੱਲ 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 ਚੱਲ।
ਪਿੱਛੇ ਹਟ ਕੇ, ਪਿੱਛੇ ਹਟ ਕੇ।
ਨਾ ਕੋ ਆਏ ਕਬੱਡੀ ਪਾਉਣ ਆਏ ਨੂੰ ਲਈ ਜਾ ਪਾਲੇ ਉੱਥੇ ਲੈਣ ਨੂੰ ਤੇ ਤੇਰੇ ਆ ਗਿਆ ਨਾ
ਬਣਾ ਕੇ ਮਾਰ ਟੱਚ, ਬਣਾ ਕੇ। ਜਿਹਨੇ ਟੱਚ ਲਿਆ ਬਾਹਰ ਹੋ ਜਾਓ। ਆ ਜਾਓ ਵੀ, ਆ ਜਾਓ ਕਰਾਂ, ਆ ਜਾਓ।
ਉਹ ਟਾਇਟ ਲੱਗਣਾ ਸੀਗਾ।
ਪੂਰਾ ਜ਼ੋਰ ਕਰਾਉਣਾ ਵਾ।
ਲੱਗਾ ਨਹੀਂ ਹੋਣਾ ਜਾ ਓਏ।
Very good.
ਇੱਧਰ ਮੁੜੂਗਾ ਇੱਧਰ। ਹਾਂ, ਫੜ ਗਿਆ, ਫੜ ਗਿਆ।
ਥੋੜਾ ਜਿਹਾ ਪਰੇ ਨੂੰ ਕਰ ਲਓ ਪੁੱਤ ਸੈੱਟ, ਥੋੜਾ ਜਿਹਾ ਪਰੇ ਨੂੰ ਹੋ ਜਾਓ। ਆ ਗਿਆ ਘੁੱਗੀ।
ਸੱਚ ਭੀਮ ਨੂੰ ਹੀ ਆ ਇਹਦਾ। ਫੇਰ ਤੂੰ ਕਿੱਥੇ ਫਿਰਦਾ, ਉਹ ਕਿੱਥੇ?
ਆ ਵੇਖੋ, ਬੰਦਾ ਨਹੀਂ ਫੜਿਆ ਗਿਆ, ਕਿਵੇਂ ਕਰਦਾ। ਰੁੱਸ ਗਿਆ ਭੀਮ। ਆ ਜਾ ਮੁੜਿਆ, ਕੋਈ ਨਹੀਂ। ਰੁੱਸ ਗਿਆ, ਰੁੱਸ ਗਿਆ, ਪਾਣੀ ਪੀਣ ਗਿਆ, ਪਾਣੀ ਪੀਣ ਗਿਆ, ਰੁੱਸਿਆ ਨਹੀਂ।
ਟੈਟ ਲੱਗਣਾ ਇਹਨੂੰ। ਕਾਟੇ ਸੱਪ ਲੈ ਜਾ, ਲੈ ਜਾ ਉੱਥੇ। ਹਾਂ, ਲਾਊਗਾ ਆ ਲਾ ਇਹ।
ਹਾਂ ਹਾਂ,
ਮੁੜੂ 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 ਮੁੜੂ, ਫੇਰ ਮੁੜੂ।
ਕੰਨਾਂ ਤੇ, ਕੰਨਾਂ ਤੇ ਮਾਰ, ਕੰਨਾਂ ਤੇ।
ਹਾਂ, ਡਿੱਗ ਪਿਆ। ਇੱਕ ਹੋਰ ਲਿੱਤੀ ਬਾਹਰ। ਹਾਂ, ਪਟਿਆ ਗਿਆ। ਹਾਂ, ਇੱਕ ਜੇ ਉਦੋਂ ਟਕਾ ਕੇ ਤੋੜ ਮਾਰਦਾ ਇੱਥੇ ਆ ਗਿਆ। ਇਹਦੇ ਮੂਹਰੇ
ਆ ਕੀ ਕੀਤਾ ਵਾ?
ਕੋਈ ਦਾਦਾ ਮਾਰਦਾ ਉਹਦੇ। ਹੁਣ ਦੱਸਿਆ ਗੱਲ ਮੈਂ ਲੱਗੂਗਾ।
ਕੋਚ ਸਾਹਿਬ, ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਕੋਚ ਸਾਹਿਬ ਸਾਡੇ ਕਿਤੇ ਕਿਤੇ ਜਜ਼ਬਾਤੀ ਹੋ ਜਾਂਦੇ ਆ।
ਵੇ ਕਮਲੀ ਕਬੱਡੀ ਪਾਈ ਜਾਂਦਾ।
ਆ ਲੈ।
ਹਾਂ, ਆ ਕੀ ਕੀਤਾ ਭੀਮ?
ਨਹੀਂ ਨਹੀਂ,
ਕਰੀ ਗਈ ਇੰਨਾ।
ਦੱਸਣਾ ਤੂੰ ਆ। ਦੋ ਨੰਬਰ ਨੂੰ ਦੱਸਿਆ ਕਰੋ ਵੀ ਮੈਂ ਲੱਗੂ ਜਾਨੂੰ। ਕਾਲੂ ਕਿੱਧਰ ਗਿਆ ਕਾਲੂ?
ਉਹ ਚੱਲ ਤੂੰ ਵੀ ਰੇਡਾਂ ਪਾ, ਜਾਫੀ ਬਹੁਤ ਆ। ਚੱਲ ਚੱਲ ਰੇਡਾਂ ਪਾ, ਮੁੜ ਕੇ ਬੱਖੀ ਜੀ ਫੜ ਕੇ ਬਹਿਣਾ ਉਹਨਾਂ ਟੂਰਨਾਮੈਂਟਾਂ ਤੇ।
ਨਹੀਂ ਨਹੀਂ, ਪਾਉਣੀ ਪੈ ਜਾਂਦੀ ਕਈ ਵਾਰੀ ਕੌਡੀ।
ਆਹੋ,
ਵੇ ਵੇਖ ਆ ਜੋ ਤੈਨੂੰ ਕਿਹਾ ਤੂੰ ਲੱਗਣਾ, ਤੂੰ ਲੱਗਾ ਉਹਨੂੰ।
ਖੜੇਗਾ ਕਿ ਖੜਾ ਮੈਂ?
ਸੱਪ ਤੂੰ ਖੜ, ਟੈਟ ਹੀ ਲੱਗਣਾ ਕਾਲੂ, ਤੂੰ ਟੈਟ ਕੌਡੀ ਪਾਉਣੀ। ਉਹਨਾਂ ਨੇ ਪੂਰਾ ਪ੍ਰੈਸ਼ਰ ਨਾਲ ਲੱਗਣਾ। ਹੋਰ ਇਹਨਾਂ ਨੂੰ ਆਈ ਭੀਮ ਨੂੰ ਟੱਚ ਲੈ, ਡਬਲ ਹੋ ਗਿਆ।
ਉਹਨੇ ਮਾਰੀ ਆ।
ਆ ਵੇਖ ਲਓ ਭੀਮ, ਭੀਮ ਵੇਖ ਲਓ ਜੀ।
ਉਹੀ ਸਫਾ ਹੀ ਉਹੀ ਖਰਾਬ ਕਰਤਾ। ਇੱਥੇ ਆ ਸੱਪ ਇੱਥੇ। ਹਾਂ, ਜੋ ਉੱਥੇ ਫਿਰਦਾ ਤੂੰ ਇੱਥੇ ਆਉਣਾ। ਹਾਂ, ਅੱਠ ਹੋ ਗਏ।
ਪਿੱਛੇ ਹੋ ਕੇ, ਪਿੱਛੇ ਹੋ ਕੇ ਸੇਫ ਹੋ।
ਫੜ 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 ਗਿਆ। ਹਾਂ, ਕੁੰਡੀ ਦੀ ਦਾਈ। ਹਾਂ ਚੱਲ
ਉੱਤੇ ਰਹਿ ਉੱਤੇ।
ਫੇਰ ਗਿਆ ਵਾਪਸ।
ਆ ਬਾਹਲਾ ਤਗੜਾ ਰੇਡਰ ਆ, ਇਹ ਕਿੱਥੇ ਲੋਟ ਆਉਂਦਾ, ਇਹ ਕਿੱਥੇ ਨਿਆਂ ਦਿੰਦਾ।
ਆ ਟੈਟ ਹੀ ਲੱਗਣਾ ਸਭ ਦਾ, ਜਿਹੜਾ ਚੱਲਦਾ ਉਹ ਨਹੀਂ ਮਾਰਦਾ, ਨਵਾਂ ਲਾ ਲਓ।
ਹਾਂ, ਆ ਕੀ ਕੀਤਾ, ਆ ਕੀ ਕੀਤਾ?
ਆਵੇ ਤੇਰਾ ਸੀਗਾ ਉੱਤੇ ਭੀਮ ਦਾ ਸੀਗਾ, ਮੁੜੂਗਾ ਫੇਰ ਆਊ ਤੁਹਾਡੇ ਤੇ ਹੀ।
ਡੰਡਾ ਮਾਰ ਇਹਦੀ ਢੂਈ 'ਚ।
ਆ ਲੱਤ ਨਾ ਕੱਢਿਆ ਕਰ। ਹਾਂ ਚੱਲ ਤੇਜ਼ ਤੇਜ਼ ਤੇਜ਼। ਫੜ ਗਿਆ ਫੜ ਗਿਆ ਫੜ ਗਿਆ, ਆ ਗਿਆ ਡਿੱਕਤ ਚ। ਪਹੁੰਚੀ ਪਹੁੰਚੀ, ਇੱਧਰ ਹੀ ਮੁੜੂ, ਇੱਧਰ ਹੀ। ਆ ਤੇਰਾ ਦਾ ਮਾਰ ਲੱਗ ਗਿਆ ਉੱਥੇ ਹੁਣ। ਹਾਂ, ਉੱਥੇ ਪੌਸੀ ਮਾਰੀ ਜਾਂਦਾ ਨਾ। ਹੁਣ ਟੈਟ ਲੱਗਣਾ ਕਾਲੂ, ਆਪਦੀ ਕੌਡੀ ਵੇਖ ਕੇ ਪਾਉਣੀ। ਪਾ ਨੇ ਹੋਣਾ ਤੈਨੂੰ, ਹੋਰ ਨਹੀਂ ਫੜਦਾ ਕੋਈ। ਲੈ ਜਾ ਲੈ ਜਾ ਲੈ ਜਾ, ਲਾਈਨ ਤੇ ਚੱਲਦੇ ਆ, ਆਪੇ ਲੱਗਣਗੇ ਤੈਨੂੰ।
ਚੱਲ ਬਾ।
ਆ ਗਿਆ ਲੈ, ਵੇ ਕਿੱਥੋਂ ਫੜੀ ਜਾਂਦਾ ਓਏ।
ਆਹ ਦਾ ਬਸਰਾ ਹੀ ਕਰਾਦਾ।
ਆ ਸਿਰਾ ਵੇਲਾ ਕਿੰਨੀ ਦੂਰੋਂ ਫੜ ਗਿਆ।
ਆਹ ਦਾ ਆਹ ਦਾ ਲੱਤਾਂ ਜੀਤੀ ਕੂੰਦਰ ਵਾਂਗੂ ਖਿੱਚ ਗਿਆ, ਲੱਤਾਂ ਜੀਤੀ ਕੂੰਦਰ ਵਾਂਗੂ ਫੜਦਾ ਇਹ।
ਆ ਵੇਖ ਕਿੱਥੋਂ ਫੜ ਗਿਆ ਲੱਤਾਂ। ਹਾਂ, ਬਿੱਟੂ ਦਗਾ ਵਾਂਗੂ ਨਹੀਂ ਲਾਉਂਦਾ ਇਹ ਪਿੱਛੇ ਦੀ।
ਨਹੀਂ ਨਹੀਂ, ਇਹਦਾ ਜੀਤੀ ਕੂੰਦਰ ਵਾਂਗੂ ਪੈਂਦਾ ਸਿੱਧਾ ਹੀ।
ਆ ਜਾਓ। ਹਾਂ ਆ ਗਿਆ ਆਪ। ਕੋਈ ਨੀ ਕੋਈ ਨੀ, ਆ ਭੱਜ ਕੇ ਪੁੱਤ।
ਇਹ ਆ ਕਿਸ਼ਨਪੁਰੇ ਦਾ ਗਰਾਊਂਡ, ਦੇਖੋ ਰੌਣਕ ਇੱਥੇ।
ਹਾਂ
ਉਹ ਸਾਡਾ ਜੱਗਾ ਡਾਕੂ ਬੈਠਾ ਪਰੇ।
ਆ ਗਿਆ।
ਆਣੇ ਕੁੰਡਾ ਚੜਦਾ ਗਾ।
ਤੇਜ਼ ਕੌਡੀ ਤੇਜ਼,
ਗੋਖਿਆ ਅੱਗੇ ਨੂੰ ਹੀ ਲੱਗਣਾ।
ਇਹਦੀਆਂ ਨਹੀਂ ਫੜ ਸਕਦਾ ਲੱਤਾਂ।
ਗੋਖਾ ਗੋਖਾ ਹੀ ਹੋਵੇ ਐਤਕੀ ਟੂਰਨਾਮੈਂਟਾਂ ਤੇ।
ਆ ਗਿਆ, ਆ ਗਿਆ, ਲੱਭ ਲੈ।
ਓਏ ਹੋਵੇ ਹੋਵੇ,
ਖਿੱਚ ਲੈ ਪਿੱਛੇ।
ਇਹ ਗੋਖਾ ਕਿਸ਼ਨਪੁਰੀਆ
ਆ ਜਾ।
ਮੜਾ ਇਧਰ ਸਮਾਈਲ ਦੇ ਦੇ ਵਿੱਚ। ਹਾਂ, ਹੱਸਦਾ ਗੋਖਾ, ਖੁਸ਼ ਆ ਮੁੰਡਾ।
ਕਸ਼ਮੀਰਾ ਵੀ ਆ ਗਿਆ ਦਰਵੀਰ ਮੇਰਾ।
ਇਧਰ ਸਾਡੇ ਕਿਸ਼ਨਪੁਰੇ ਦੀ ਸ਼ਾਨ ਕਸ਼ਮੀਰਾ, ਇਹ ਲਗਭਗ ਮੇਰੇ ਹਿਸਾਬ ਨਾਲ ਹੋ ਹੀ ਚੁੱਕਿਆ ਪੰਤਾਲੀ ਸਾਲ ਦਾ, ਪਰ ਹਲੇ ਜਵਾਕਾਂ ਦੇ ਮੁਕਾਬਲੇ ਹੀ ਆ ਛੋਟਿਆਂ ਦੇ। ਤੇ ਐਥਲੀਟ ਆ, ਕਿੰਨੇ ਟੂਰਨਾਮੈਂਟ ਜਿੱਤ ਲਏ ਐਥਲੀਟ ਚ ਤੂੰ?
ਸਾਰੇ ਜਿੱਤੇ ਜਿੰਨੇ ਹੋਏ।
ਸਾਰੇ ਫਾਸਟ ਹੀ ਜਿੱਤੇ ਆ। ਬੰਦਾ ਗੌਰ ਨਾਲ ਦੇਖ ਲਓ, ਐਤਕੀ ਕਿਸ਼ਨਪੁਰੇ ਇਹ ਵੀ ਯੋਰ ਦਿਖਾਊਗਾ।
ਜੱਗੇ ਦਾ ਵੀ ਰੋਲ ਪਵਾ ਦੇ, ਜੱਗੇ ਦਾ।
ਹਾਂ, ਤੇਜ਼ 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 ਮੁੜੂਗਾ।
ਹਾਂ, ਇਹ ਆ ਸਾਡੇ ਜੱਗਾ, ਪਿਆਰ ਨਾਲ ਅਸੀਂ ਨਿੱਕੇ ਹੁੰਦੇ ਨੂੰ ਇਹਨੂੰ ਭਮੀਰੀ ਕਹਿੰਦੇ ਰਹੇ ਆ, ਤੇ ਹੁਣ ਸਾਡਾ ਜੱਗਾ ਇਹ ਜਵਾਨ ਹੋ ਗਿਆ। ਜੱਗੇ ਐਤਕੀ ਕੋਈ ਕਰਨਾ ਪ੍ਰਦਰਸ਼ਨ ਫਿਰ ਟੂਰਨਾਮੈਂਟ ਤੇ?
ਹਾਂ, ਕਰਾਂਗੇ ਜੀ, ਮਹਾਰਾਜ ਨੇ ਕਿਰਪਾ ਕੀਤੀ ਤਾਂ ਜ਼ਰੂਰ ਕਰਾਂਗੇ।
ਹੈਂ? ਹਾਂ, ਖੇਡੂਗਾ, ਕਹਿੰਦਾ ਖੇਡੂਗਾ ਜੇ ਕਿਰਪਾ ਰਹੀ ਤਾਂ।
ਹਾਂ, ਪੈ ਗਈ, ਪੈ ਗਈ, ਪੈ ਗਈ, ਬਸ
ਹਾਂ, ਆਹ ਵੱਜੀ ਆ ਕੈਂਚੀ।
ਹੁਣ ਨਹੀਂ ਕੱਟੀ ਜਾਂਦੀ, ਕੋਈ ਨਾ,
ਹਾਂ,
ਇੱਥੇ ਰੱਖ ਪੁੱਤ, ਧੌਣ ਲਾ ਲਾ।
ਕਦੇ ਨਹੀਂ ਆਉਂਦਾ। ਆ ਕਹਿੰਦੀ ਸਾਈਡ ਹੀ ਲੱਗਿਆ ਕਿੱਥੇ ਚੱਲ ਪੰਜਵਾਂ।
ਬੰਦੇ ਬਦਲ ਬਦਲ ਲੱਗੀ ਜਾਇਆ ਕਰੋ। ਆ ਗਿਆ, ਆ ਗਿਆ, ਆ ਗਿਆ।
ਆ ਲੈ, ਤੈਨੂੰ ਕਿਹਨੇ ਕਿਹਾ?
ਆਹ ਦਾ ਭੀਮ, ਆਹ ਦਾ ਸੱਚੀ ਐਤਕੀ ਤੇਰਾ ਪਿੰਡ ਕੋਈ ਸਨਮਾਨ ਨਹੀਂ ਹੋਣਾ ਚਾਹੀਦਾ ਜਿਹੜੇ ਤੇਰੇ ਲੱਛਣ ਆ।
ਪਰ ਲਈ, ਪਰ ਲਈ, ਪਰ ਲਈ। ਆਇਆ ਕਾਲੂ ਭੱਜ ਕੇ ਗੋਡੀ।
ਭੀਮ ਕਹਿੰਦਾ ਮੈਨੂੰ ਐਤਕੀ ਘਿਓ ਦਾ ਟੀਨ ਦਿਓ, ਤੇ ਜਿਹੜੇ ਲੱਛਣ ਆ ਇਹਦੇ ਮੈਨੂੰ ਲੱਗਦਾ ਇਹ ਕਿਲੋ ਵਾਲਾ ਵੀ ਨਹੀਂਗਾ।
ਆ ਗਏ, ਆ ਦੇ, ਆ ਗਿਆ, ਫੜ ਗਿਆ, ਫੜ ਗਿਆ।
ਇਹ ਗੋਖਾ ਆਵੇ ਆਵੇ,
ਆ ਬਹੁਤ ਸੋਹਣਾ, ਕੋਈ ਨਹੀਂ। ਆ ਰੇਲ
ਗੋਖਾ ਪੂਰੇ ਪਲਟੇ ਲਵਾਉਂਦਾ। ਆ ਜਾ, ਆ ਜਾ, ਆ ਜਾ, ਕੰਮ ਮਗਿਆ ਹੋਇਆ।
ਆ ਆ ਗਿਆ ਭੀਮ, ਗਿਆ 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 ਗਿਆ।
ਜੇ ਆ ਬੰਦਾ ਭਜਾਦਾ ਭੀਮ ਦਾ ਕੋਈ ਸਨਮਾਨ ਨਹੀਂ ਹੋਣਾ। ਭੀਮ ਦਾ ਜੇ ਇਹਨੂੰ ਭਜਾਦਾ ਤੇ ਭੀਮ ਤੇਰਾ ਕੋਈ ਸਨਮਾਨ ਨਹੀਂ। ਹੱਲ ਭੀਮ ਨਾਲ ਭਾਣਾ ਵਰਤ ਗਿਆ, ਭੀਮ ਨਾਲ ਭਾਣਾ ਵਰਤ ਚੱਲਿਆ ਸੀ।
ਅੱਜ ਹਲਕੇ ਆਂਗੂ ਪੈਂਦੇ ਚੱਲ ਕਾਲੂ।
ਹੱਸ ਕੇ ਦਿਖਾ ਦੇ ਮਾੜਾ ਕੈਮਰੇ 'ਚ।
ਪੂਰੀ ਤੇਜ਼ ਆਉਣਾ ਪਾਸੇ ਹੋ ਜਾ, ਤੇਰੇ ਤੱਕ ਆ ਜਾਣਾ ਨੇ ਲੋਕਾਂ ਨੇ। ਆ ਗਿਆ ਤੈਨੂੰ ਮੈਂ ਕਹੀ ਜਾਂਦਾ ਆ ਜਾਣਾ ਤੇਰੇ ਤੱਕ। ਬਸ ਜਾਣ ਦੇ, ਕੋਈ ਨਹੀਂ। ਲਹੂ ਨਿਕਲ ਆਇਆ ਫੇਰ ਟਾਕਿਆਂ ਚ।
ਹੈ ਓਏ, ਰਹਿਣ ਦੇ, ਰਹਿਣ ਦੇ, ਸੱਟ ਲੱਗ ਗਈ।
ਹਾਂ ਹਾਂ, ਲੱਗ ਗਿਆ ਫੇਰ।
ਹਾਂ, ਫੇਰ ਉਹ ਰੇਸ਼ਾ ਰੂਆ ਪੈ ਜੂ।
ਤੇਜ਼ ਓਏ, ਤੇਜ਼ ਨਾ ਪਿੱਛੇ ਲੈ ਜਾ ਪਿੱਛੇ। ਸਭੋ ਤੋਰ ਲਾ, ਤੋਰ ਲਾ, ਤੋਰ ਲਾ।
ਤੀ ਸਾਡੀ ਗੱਲ ਅਗਰ ਤੁਹਾਨੂੰ ਚੌਥੀ।
ਹਾਂ,
ਹਾਂ ਵੀ ਮੈਂ
ਕਿੱਧਰ ਗਿਆ ਚੌਥਾ?
ਆਇਆ
ਉਹ ਅੱਠ ਗਿਆ।
ਮਾਂ ਨੇ ਤੇ ਹੁਣ ਉੱਤੋਂ ਜਵਾਬ ਆ ਗਿਆ।
ਹਾਂ,
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਕਈ ਰੰਬ ਵਾਲੀ ਆ।
ਰਹਿਣ ਦੇ, ਰਹਿਣ ਦੇ।
ਮੁੰਡੇ ਨੇ ਐਤਕੀ ਮੇਲਿਆਂ ਦੇ ਪੂਰੇ ਦਿਲ ਲੁੱਟਣੇ ਲੋਕਾਂ ਦੇ, ਕਿਸ਼ਨਪੁਰੇ ਵਾਲੇ ਨੇ।
ਲੱਗ ਗਿਆ ਤੇ ਟੱਚ ਲੱਗ ਗਿਆ, ਟੱਚ ਲੱਗ ਗਿਆ। ਮੈਂ ਵੀ ਕਰੀ ਲੈ।
ਆ ਸਾਡੇ ਛੋਟੇ ਆ, ਛੋਟੇ ਬੱਚੇ ਬੱਤੀ ਕਿਲੋ ਵਾਲੇ, ਪੈਂਤੀ ਕਿਲੋ ਵਾਲੇ।
ਆਵੇ ਕੀ ਕਰੀ ਜਾਂਦੇ ਤੁਸੀਂ? ਚੱਲ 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 ਚੱਲ।
ਹਾਂ ਵੇਖ, ਝਾਪਟਾਂ ਦਿਖਾਉਂਦੇ ਪੂਰੀਆਂ। ਆਹਾ, ਤੇ ਆ ਸਾਡੇ ਬਿੱਲੂ ਮੈਂਬਰ ਦਾ ਮੁੰਡਾ, ਮੇਰੀ ਸਾਲੀ ਦਾ ਮੁੰਡਾ। ਆਹ ਵੇ, ਕਹਿੰਦਾ ਜਾ ਓਏ।
ਟਾਈਮ ਹੀ ਲੱਗਣਾ ਦੋਨਾਂ ਵਾਲੇ ਕਿਹਨੇ ਲੱਗਣਾ? ਫਿਰਦਾ ਰਹਿਣ ਦੇ, ਫਿਰਦਾ ਰਹਿਣ ਦੇ। ਇਹਨੇ ਕੌਲੀ ਪਾਉਣ ਲੱਗਾ ਕੋਟੀ ਫੇਰ। ਤੈਨੂੰ ਕੀ ਕਹਿੰਦੇ ਇਹ? ਕੌਣ ਨਹੀਂ ਕਹਿੰਦੇ ਆਏ ਲਈ ਚੱਲ।
ਪਤਾ ਕੀ ਗੱਲ ਆ ਬਈ, ਉਹ ਕਹਿੰਦਾ ਨਾ ਟਾਂਕਾ ਆਰਾਮ ਉੱਤੋਂ ਲਾ ਕੇ ਆਉਣਾ ਵਾ।
ਤੇਜ਼ ਹੋ, ਤੇਜ਼। ਫੇਰ ਉੱਥੇ ਹੀ ਮੁੜੀ ਜਾਂਦਾ ਵਾ।
ਦੂਰ ਹੋ, ਦੂਰ ਹੋਇਆ ਕਰ, ਦੂਰ ਹੋ ਜਾ, ਪਿੱਛੇ ਹੋ।
ਫੇਰ ਇੱਕੋ ਗਲਤੀਆਂ ਠੋਕ ਗਿਆ ਉੱਥੇ। ਅੜ ਗਿਆ ਬਸ।
ਕੀ ਕਰੀਏ ਨਾ ਇਹ
ਮੁਰਦਾ ਕਾਹਦਾ ਵਾ ਤੂੰ?